ਅੰਮ੍ਰਿਤਪਾਲ ਦਾ ਮੈਂ ਕਿਹੜਾ ਹੱਥ ਉੱਤੇ ਦੀਂਦਾ ਸਾਰਿਆਂ ਤੋਂ। ਕਈ ਪਿੰਡਾਂ 'ਚ ਉੱਥੇ ਪੋਲਿੰਗ ਬੂਥ ਨਹੀਂ ਲੱਗੇ, ਪਰ ਫਾਈਟ ਕਲੋਜ਼ ਆ। ਉੱਥੇ ਫਰੀਦਕੋਟ ਸੀਟ ਵਾਲਾ ਕੰਮ ਨਹੀਂ ਹੋਇਆ। ਉੱਥੇ ਕਿਤੇ ਨਾ ਕਿਤੇ ਮੁਕਾਬਲੇ ਦੇ ਵਿੱਚ ਦੂਜੇ ਦੋਨੇ ਧਿਰਾਂ ਵੀ ਹੈਗੀਆਂ, ਕਾਂਗਰਸ ਵੀ ਆ, ਅਕਾਲੀ ਵੀ ਹੈਗੇ ਆ। ਭਾਈ ਅੰਮ੍ਰਿਤਪਾਲ ਦੀ ਜਿਹੜੀ ਸ਼ੁਰੂਆਤੀ ਵੇਵ ਆ, ਉਹ ਆਪਾਂ ਸਾਰੇ ਜਾਣਦੇ ਕਿ ਬੜੀ ਜ਼ਿਆਦਾ ਹਾਈਪ ਤੇ ਚਲੀ ਗਈ ਆ, ਜਿਹਦਾ ਬੈਨੀਫਿਟ ਉਦੋਂ ਬਾਅਦ ਫਰੀਦਕੋਟ ਵੱਲ ਵੀ ਉਹ ਹਵਾ ਆਈ ਤੇ ਉੱਥੇ ਵੀ ਮਾਹੌਲ ਬਣਿਆ, ਪਰ ਉੱਥੇ ਪੀਕ ਤੇ ਹੋ ਕੇ ਕਿਤੇ ਨਾ ਕਿਤੇ ਹੌਲੀ ਹੌਲੀ ਮਾਹੌਲ ਉੱਥੇ ਠੰਡਾ ਵੀ ਹੋਇਆ। ਅੰਮ੍ਰਿਤਪਾਲ ਨੂੰ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੋਣਾ, ਉਹ ਬਲਟੋਹੇ ਦਾ ਵੀ ਨੁਕਸਾਨ ਹੋਣਾ, ਕਿਉਂਕਿ ਜਿਹੜੀ ਪੰਥਕ ਵੋਟ ਹੈਗੀ ਆ, ਬੇਸ਼ੱਕ ਕੀ ਆ, ਮੈਂ ਆਪ ਅਕਸਰ ਕਹਿਣਾ ਕਿ ਬਾਦਲ ਕੇ ਪੰਥਕ ਨਹੀਂ ਹੈਗੇ, ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਕੁਝ ਲੋਕ ਪੁਰਾਣੇ ਜੁੜੇ ਖੜੇ ਆ, ਹਰ ਏਰੀਏ ਦੇ ਵਿੱਚ ਹੁੰਦੇ ਆ, ਜਿਹੜੇ ਕਹਿੰਦੇ ਵੀ ਸਾਡੀ ਵੋਟ ਭਾਈ ਤੱਕੜੀ ਤੋਂ ਪਾਸੇ ਜਾਂਦੀ ਨਹੀਂ। ਕੁਲਵੀਰ ਜੀਰਾ ਵੀ ਹੈਗੇ ਆ, ਸਭ ਤੋਂ ਵੱਧ VOTING ਉਸ ਜਮਾ ਉਹਨਾਂ ਦੇ ਹਲਕੇ ਤੋਂ ਹੋਈ ਆ, ਤਾਂ ਕਿਤੇ ਨਾ ਕਿਤੇ ਉੱਥੋਂ ਵਿਧਾਇਕ ਵੀ ਜਿਹੜਾ ਮਾ ਕੇ ਬੰਦਾ ਜਿੱਤ ਕੇ ਆਉਂਦਾ, ਤਾਂ ਉਹ ਬੰਦੇ ਦੀ ਉੱਥੇ ਨੇ ਕੋਈ ਨਾ ਕੋਈ ਮਾ ਕੇ ਪੈਂਠ ਵੀ ਹੁੰਦੀ ਆ। ਤਾਂ ਇਸ ਹਿਸਾਬ ਨਾਲ ਲਾਇਆ ਜਾਵੇ ਤਾਂ ਕੁਲਵੀਰ ਜੀਰਾ ਵੀ ਉੱਥੇ ਮੁਕਾਬਲੇ 'ਚ ਨੇ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਬੀਤੀ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਜਿਹੜੀਆਂ ਨੇ ਉਹ ਪੈ ਕੇ ਹਟੀਆਂ ਨੇ ਤੇ ਹੁਣ ਹਰ ਇੱਕ ਦੀ ਨਿਗਾਹ ਜਿਹੜੀ ਆ ਉਹ ਚਾਰ ਜੂਨ ਤੇ ਆ ਕਿ ਨਤੀਜੇ ਜਿਹੜੇ ਆ ਉਹ ਕੀ ਆਉਣਗੇ। ਹਾਲਾਂਕਿ ਜਿਹੜੇ ਐਗਜ਼ਿਟ ਪੋਲ ਨੇ ਉਹਨਾਂ ਦੇ ਵਿੱਚ ਵੱਖਰੇ ਨਤੀਜੇ ਜਿਹੜੇ ਆ ਦੇਖਣ ਨੂੰ ਮਿਲ ਰਹੇ ਨੇ। ਸਿੱਧੇ ਤੌਰ ਤੇ ਐਨਡੀਏ ਦੀ ਸਰਕਾਰ ਪੰਜਾਬ ਜਿਹੜੀ ਹੈਗੀ ਆ ਦੇਸ਼ ਦੇ ਵਿੱਚ ਬਣਨ ਜਾ ਰਹੀ ਹੈ, ਪਰ ਹਾਲਾਂਕਿ ਚਾਰ ਜੂਨ ਨੂੰ ਅਸਲ ਨਤੀਜੇ ਕੀ ਹੁੰਦੇ ਨੇ ਉਹ ਤਾਂ ਚਾਰ ਜੂਨ ਹੀ ਦੱਸੇਗਾ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਜਿਹੜੇ ਹੈਗੇ ਨੇ ਚਰਚਿਤ ਸੀਟਾਂ ਨੇ, ਉਹਨਾਂ ਤੋਂ ਦੇ ਵਿੱਚੋਂ ਕੁਝ ਚਰਚਿਤ ਸੀਟਾਂ ਦੇ ਉੱਪਰ ਅਸੀਂ ਗੱਲਬਾਤ ਜਿਹੜੀ ਹੈਗੀ ਆ ਉਹ ਕਰਾਂਗੇ, ਜਿਨ੍ਹਾਂ ਦੇ ਵਿੱਚੋਂ ਖਡੂਰ ਸਾਹਿਬ ਦੀ ਸੀਟ ਵੀ ਜਿਹੜੀ ਇੱਕ ਬੜੀ ਅਹਿਮ ਪੰਜਾਬ ਦੇ ਵਿੱਚ ਮੰਨੀ ਗਈ, ਜਾਂ ਉਹ ਕਹਿ ਲਈਏ ਕਿ ਹੌਟ ਸੀਟ ਮੰਨੀ ਗਈ ਕਿ ਭਾਈ ਖਡੂਰ ਸਾਹਿਬ ਦੇ ਵਿੱਚ ਹੋਊਗਾ ਕੀ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਇਸ ਵਾਰ ਜਿਹੜੀ ਆ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਸੀ। ਗੱਲਬਾਤ ਕਰਾਂਗੇ ਤਾਂ ਤਿੰਨ ਚਾਰ ਸੀਟਾਂ ਦੇ ਉੱਪਰ, ਮੇਰੇ ਨਾਲ ਬਾਈ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਰੁਪਿੰਦਰ ਬਾਈ, ਸਵਾਗਤ rmb television.
rmb T V ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜਿਵੇਂ ਬਾਈ ਮੈਂ ਖਡੂਰ ਸਾਹਿਬ ਦੀ ਗੱਲ ਕਰੀ ਆ, ਖਡੂਰ ਸਾਹਿਬ ਦੇ ਵਿੱਚ ਪਹਿਲਾਂ ਹੀ ਵੀ ਕਿਆਸ ਰਾਈਆਂ ਹੀ ਲਾਈਆਂ ਜਾ ਰਹੀਆਂ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਉਹ ਜਿੱਤ ਦੇ ਬਿਲਕੁਲ ਨੇੜੇ ਆ। ਹੁਣ ਕੱਲ੍ਹ ਜਿਸ ਤਰ੍ਹਾਂ ਦੇ ਨਾਲ ਵੋਟਰਾਂ ਦਾ ਰੁਝਾਨ ਦੇਖਿਆ, ਜਿਸ ਤਰ੍ਹਾਂ ਦੇ ਨਾਲ ਜੇਕਰ ਆਪਾਂ ਖਾਸ ਜੱਲੂਪੁਰ ਖੇੜੇ ਦੀ ਗੱਲ ਕਰੀਏ ਤਾਂ ਉੱਥੇ ਇਹ ਵੀ ਕਹਿੰਦੇ ਨੇ ਕਿ ਇਕੱਲੇ ਅੰਮ੍ਰਿਤਪਾਲ ਤੋਂ ਬਿਨਾਂ ਹੋਰ ਕਿਸੇ ਦਾ ਬੂਥ ਹੀ ਨਹੀਂ ਜਿਹੜਾ ਲੱਗਾ ਸੀ। ਤਾਂ ਖਡੂਰ ਸਾਹਿਬ ਸੀਟ ਤੇ ਕੀ ਆ, ਸਿੱਧੀ ਸਪਸ਼ਟ ਜਿੱਤ ਭਾਈ ਅੰਮ੍ਰਿਤਪਾਲ ਸਿੰਘ ਦੀ ਹੈ ਜਾਂ ਫਿਰ ਉੱਥੋਂ ਕਾਂਗਰਸ ਜਾਂ ਫਿਰ ਆਮ ਆਦਮੀ ਪਾਰਟੀ ਜਿਹੜੀ ਆਪਣਾ ਲਿਜਾ ਰਹੀ ਹੈ?
ਉੱਥੇ ਬਈ ਆਇਆ ਕਿ ਜਿਵੇਂ ਜਿੰਨੇ ਕੁ ਭਰਾਵਾਂ ਨਾਲ ਗੱਲਬਾਤ ਹੁੰਦੀ ਆ, ਇੱਕ ਦਿਨ ਅਸੀਂ ਗਏ ਵੀ ਸੀਗੇ ਉੱਥੇ, ਜਿਹੜੇ ਹਾਲਾਤ ਉੱਥੇ ਲੱਗਦੇ ਆ, ਦੇਖੋ ਸ਼ੁਰੂਆਤ ਦੇ ਵਿੱਚ ਜਿੱਦੇ ਮੈਂ ਕਿ ਅੰਮ੍ਰਿਤਪਾਲ ਸਿੰਘ ਵੱਲੋਂ ਮੈਂ ਕਿ ਫੈਸਲਾ ਕੀਤਾ ਜਾਂਦਾ ਚੋਣ ਲੜਨ ਦਾ, ਤਾਂ ਉਦੋਂ ਬਾਅਦ ਕੇਰਾਂ ਕੀ ਆ, ਬਿਲਕੁਲ ਕੀ ਆ, ਜਿਹੜੀ ਮੂਵਮੈਂਟ ਸੀ ਕੇਰਾਂ ਪੀਕ ਤੇ ਚਲੀ ਜਾਂਦੀ ਆ।
ਹੂੰ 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 ਹੂੰ
ਪਰ ਕੀ ਆ, ਪਿਛਲੇ ਸਮੇਂ 'ਚ ਨਾ ਚੋਣਾਂ ਦੇ ਵਿੱਚ ਇੱਕ ਚੀਜ਼ ਮੈਂ ਕਿ ਸਾਰੇ ਲੋਕਾਂ ਨੇ ਇਹ ਚੀਜ਼ ਦੇਖੀ ਆ ਕਿ ਜਿਹੜੇ ਸ਼ੁਰੂ ਦੇ ਵਿੱਚ ਮੈਂ ਕਿ ਜਿਹੜੀ ਵੇਵ ਬਣ ਜਾਂਦੀ ਆ, ਜੇ ਕੋਈ ਪਾਰਟੀ ਨੂੰ ਮੇਨਟੇਨ ਰੱਖ ਜਾਂਦੀ ਆ ਤਾਂ ਫਿਰ ਤਾਂ ਮੈਂ ਕਿ ਉਹ ਐਂਡ ਤੱਕ ਉਵੇਂ ਜ਼ਿਕਰ ਚੱਲਦੀ ਰਹਿੰਦੀ ਆ ਤੇ ਅਖੀਰ ਦੇ ਵਿੱਚ ਮੈਂ ਉਹ ਜਿੱਤ 'ਚ ਵੀ ਬਦਲ ਜਾਂਦੀ ਆ।
ਹੂੰ ਹੂੰ
ਪਰ ਕਈ ਥਾਵਾਂ ਤੇ ਅਸੀਂ ਦੇਖਿਆ ਕਿ ਸ਼ੁਰੂ ਦੇ ਵਿੱਚ ਜਦੋਂ ਪੀਕ ਨੂੰ ਮੇਨਟੇਨ ਕਰਨਾ ਬਹੁਤ ਮੁਸ਼ਕਲ ਨਾਲ ਆ, ਮੈਂ ਕਿ ਭਾਈ ਅੰਮ੍ਰਿਤਪਾਲ ਦੀ ਜਿਹੜੀ ਸ਼ੁਰੂਆਤੀ ਵੇਵ ਆ, ਉਹ ਆਪਾਂ ਸਾਰੇ ਜਾਣਦੇ ਹਾਂ ਕਿ ਬੜੀ ਜ਼ਿਆਦਾ ਹਾਈਪ ਤੇ ਚਲੀ ਗਈ ਆ, ਜਿਹਦਾ ਬੈਨੀਫਿਟ ਉਦੋਂ ਬਾਅਦ ਕੀ ਆ ਹਵਾ ਜਿਹੜੀ ਮੈਂ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਿ ਫਰੀਦਕੋਟ ਵੱਲ ਵੀ ਉਹ ਹਵਾ ਆਈ ਤੇ ਉੱਥੇ ਵੀ ਮਾਹੌਲ ਬਣਿਆ, ਪਰ ਉੱਥੇ ਮਾਹੌਲ ਕੀ ਆ ਡ- ਬਿਲਕੁਲ ਗਰਾਊਂਡ ਤੋਂ ਸ਼ੁਰੂ ਹੋ ਕੇ ਪੀਕ ਤੇ ਗਿਆ, ਪਰ ਉੱਥੇ ਪੀਕ ਤੇ ਹੋ ਕੇ ਕਿਤੇ ਨਾ ਕਿਤੇ ਹੌਲੀ ਹੌਲੀ ਮਾਹੌਲ ਉੱਥੇ ਠੰਡਾ ਵੀ ਹੋਇਆ।
ਹੂੰ
ਉਹਦੇ ਕਈ ਕਾਰਨ ਵੀ ਸੀਗੇ ਤੇ ਉਹਨਾਂ ਕਾਰਨਾਂ ਕਰਕੇ ਜਿਵੇਂ ਵਿਰੋਧੀ ਪਾਰਟੀਆਂ ਵੱਲੋਂ ਕੀ ਆ ਬੜੇ ਤੰਤਰ ਮਾ ਕੇ ਜੰਤਰ ਵਰਤੇ ਗਏ ਆ ਉੱਥੇ, ਹਰ ਹਰਬਾ ਜਰਬਾ ਜਿਹੜਾ ਸੀਗਾ ਕੋਈ ਛਵੀ ਨੂੰ ਢਾਹ ਲਾਉਣ ਵਾਲਾ ਸੀ, ਤਾਂ ਹੋਰ ਬੜੇ ਮਾ ਕੇ ਪਰਸੈਪਸ਼ਨ ਜਿਹੜੀਆਂ ਕ੍ਰੀਏਟ ਕੀਤੀਆਂ ਗਈਆਂ ਉੱਥੇ ਅਕਾਲੀ ਦਲ ਵੱਲੋਂ ਲਾ ਲਓ। ਤਾਂ ਮੈਂ ਕਹਿਣਾ ਵੀ ਅਕਾਲੀ ਦਲ ਨੇ ਆਪਦਾ ਉੱਥੇ ਕ੍ਰੈਡੀਬਿਲਟੀ ਵੀ ਗਵਾਈ, ਬੇਸ਼ੱਕ ਫਰੀਦਕੋਟ ਤੇ ਖਡੂਰ ਸਾਹਿਬ ਸੀਟ ਤੇ ਆਪਦੇ ਕੈਂਡੀਡੇਟ ਦੇ ਕੇ। ਤਾਂ ਇਸ ਕਰਕੇ ਉੱਥੇ ਸ਼ੁਰੂਆਤ ਦੇ ਵਿੱਚ ਜਿਵੇਂ ਸੀ, ਪਰ ਮੈਂ ਕਹਿਣਾ ਵੀ ਵਨ ਮਾ ਕੇ ਵਨ ਸਾਈਡਡ ਮੁਕਾਬਲਾ ਨਹੀਂ ਹੈ ਉੱਥੇ। ਫਾਈਟ ਦੇ ਵਿੱਚ ਕੀ ਅੱਜ ਕੁਲਵੀਰ ਜੀਰਾ ਵੀ ਹੈਗੇ ਆ, ਕਿਉਂਕਿ ਅਸੀਂ ਦੇਖਿਆ ਕਿ ਜੀਰਾ ਏਰੀਏ ਤੋਂ ਬੜੀ ਵੱਡੀ ਮਾਤਰਾ ਦੇ ਵਿੱਚ ਉੱਥੇ VOTING ਹੋਈ ਆ, ਸਭ ਤੋਂ ਵੱਧ VOTING ਉਸ ਜਮਾ ਕੇ ਉਹਨਾਂ ਦੇ ਹਲਕੇ ਤੋਂ ਹੋਈ ਆ। ਤਾਂ ਕਿਤੇ ਨਾ ਕਿਤੇ ਉੱਥੋਂ ਵਿਧਾਇਕ ਵੀ ਜਿਹੜਾ ਮਾ ਕੇ ਬੰਦਾ ਜਿੱਤ ਕੇ ਆਉਂਦਾ, ਤਾਂ ਉਹ ਬੰਦੇ ਦੀ ਉੱਥੇ ਨੇ ਕੋਈ ਨਾ ਕੋਈ ਮਾ ਕੇ ਪੈਂਠ ਵੀ ਹੁੰਦੀ ਆ। ਤਾਂ ਇਸ ਹਿਸਾਬ ਨਾਲ ਲਾਇਆ ਜਾਵੇ ਤਾਂ ਕੁਲਵੀਰ ਜੀਰਾ ਵੀ ਉੱਥੇ ਮੁਕਾਬਲੇ 'ਚ ਨੇ, ਤੇ ਦੂਜੇ ਪਾਸੇ ਜਿਹੜਾ ਮੰਤਰੀ ਆ ਉੱਥੇ ਆਮ ਆਦਮੀ ਪਾਰਟੀ ਦਾ, ਤਾਂ ਉਹਦਾ ਵੀ ਕੀ ਆ ਉੱਥੇ ਇੱਕ ਪ੍ਰਭਾਵ ਹੈਗਾ। ਤੇ ਬਾਕੀ ਸਰਕਾਰ ਦੇ ਨਾਲ ਵੀ ਕਾਫੀ ਵੋਟ ਹੁੰਦੀ ਆ, ਮੂਹਰੇ ਸਰਪੰਚੀਆਂ ਆਉਣੀ, ਉਹਦੇ ਕਰਕੇ ਵੀ ਕਾਫੀ ਬੰਦੇ ਜਿਹੜੇ ਹੁੰਦੇ ਆ ਝੁਕਾ ਖਾ ਜਾਂਦੇ ਆ। ਪਰ ਬਹੁਤ ਪਿੰਡਾਂ ਦੇ ਵਿੱਚ ਜਿਵੇਂ ਅਸੀਂ ਕਹਿੰਦੇ ਆ ਵੀ ਫਰੀਦਕੋਟ ਉਸ ਤੋਂ ਵੀ ਜ਼ਿਆਦਾ ਵੇਵ ਉਦੋਂ ਬਾਅਦ ਚ ਬਣ ਗਈ, ਪਰ ਉੱਥੇ ਉਹ ਜਿਹੜੀ ਵੇਵ ਆ ਉਹ ਪੂਰੀ ਤਰ੍ਹਾਂ ਮੇਨਟੇਨ ਤਾਂ ਨਹੀਂ ਰੱਖੀ ਜਾ ਸਕੀ, ਪਰ ਫਿਰ ਵੀ ਕਾਫੀ ਹੱਦ ਤੱਕ ਅਖੀਰ ਤੱਕ ਉਹ ਵੇਵ ਬਣੀ ਰਹੀ ਆ। ਤੇ ਲਗਭਗ ਜਿਵੇਂ ਦੱਸਿਆ ਜਾ ਰਿਹਾ ਕਲੋਜ਼ ਫਾਈਟ ਦੇ ਵਿੱਚ ਤਿੰਨੇ ਹੀ ਨੇ, ਪਰ ਕਿਤੇ ਨਾ ਕਿਤੇ ਜਿਵੇਂ ਲੋਕਾਂ ਦੇ ਅਸੀਂ ਸੈਂਟੀਮੈਂਟਸ ਦੇਖੀਏ, ਲੋਕਾਂ ਦਾ ਉਤਸ਼ਾਹ ਦੇਖੀਏ, ਤਾਂ ਉਸ ਹਿਸਾਬ ਦੇ ਨਾਲ ਤਾਂ, ਕਿਉਂਕਿ ਸੋਸ਼ਲ ਮੀਡੀਆ ਤੇ ਆਪਾਂ ਜਿੰਨਾ ਕੁ ਆਬਜ਼ਰਵ ਕਰਦੇ ਹਾਂ, ਤਾਂ ਉਹਦੇ ਹਿਸਾਬ ਨਾਲ ਤਾਂ ਅੰਮ੍ਰਿਤਪਾਲ ਦਾ ਮੈਂ ਕਿਹੜਾ ਹੱਥ ਉੱਤੇ ਦੀਂਦਾ ਸਾਰਿਆਂ ਤੋਂ। ਪਰ ਜੇਕਰ ਗਰਾਊਂਡ ਦੇ ਉੱਤੇ ਮੈਂ ਗੱਲ ਕਰੀਏ ਤਾਂ ਮੁਕਾਬਲੇ ਦੇ ਵਿੱਚ ਇਹ ਨਹੀਂ ਹੈ ਕਿ ਉੱਥੇ ਮੁਕਾਬਲੇ 'ਚ ਨਹੀਂ ਹੈ, ਉੱਥੇ ਮੁਕਾਬਲਾ ਹੈ। ਉੱਥੇ ਫਰੀਦਕੋਟ ਸੀਟ ਵਾਲਾ ਕੰਮ ਨਹੀਂ ਹੋਇਆ, ਉੱਥੇ ਕਿਤੇ ਨਾ ਕਿਤੇ ਮੁਕਾਬਲੇ ਦੇ ਵਿੱਚ ਦੂਜੇ ਦੋਨੇ ਤਰ੍ਹਾਂ ਵੀ ਹੈਗੀਆਂ, ਕਾਂਗਰਸ ਵੀ ਆ, ਅਕਾਲੀ ਵੀ ਹੈਗੇ ਆ। ਤੇ ਅੰਮ੍ਰਿਤਪਾਲ ਨੂੰ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੋਣਾ ਉਹ ਬਲਟੋਹੇ ਦਾ ਵੀ ਨੁਕਸਾਨ ਹੋਣਾ, ਕਿਉਂਕਿ ਜਿਹੜੀ ਪੰਥਕ ਵੋਟ ਹੈਗੀ ਆ, ਬੇਸ਼ੱਕ ਕੀ ਆ ਮੈਂ ਆਪ ਅਕਸਰ ਕਹਿਣਾ ਕਿ ਬਾਦਲ ਕੇ ਪੰਥਕ ਨਹੀਂ ਹੈਗੇ, ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਕੁਝ ਲੋਕ ਪੁਰਾਣੇ ਜੁੜੇ ਖੜੇ ਆ, ਹਰ ਏਰੀਏ ਦੇ ਵਿੱਚ ਹੁੰਦੇ ਆ, ਜਿਹੜੇ ਕਹਿੰਦੇ ਆ ਵੀ ਸਾਡੀ ਵੋਟ ਭਾਈ ਤੱਕੜੀ ਤੋਂ ਪਾਸੇ ਜਾਂਦੀ ਨਹੀਂ, ਕਿਤੇ ਨਾ ਕਿਤੇ ਉਹ ਵੋਟ ਜੇ ਕਿਤੇ ਇਹ ਕੈਂਡੀਡੇਟ ਨਾ ਦਿੰਦੇ ਤਾਂ ਉਹ ਵੋਟ ਕਿਤੇ ਨਾ ਕਿਤੇ ਅੰਮ੍ਰਿਤਪਾਲ ਵੱਲ ਮੂਵ ਹੋਣੀ ਸੀ, ਕਿਉਂਕਿ ਉਸ ਏਰੀਏ ਨੇ ਬਾਈ ਜੀ ਸੰਤਾਪ ਹੰਢਾਇਆ। ਤਾਂ ਜਿਹੜੇ ਮੈਂ ਉੱਥੇ ਕੱਟੜ ਹੈਗੇ ਉਹ ਲੋਕ ਕਾਂਗਰਸ ਵੱਲ ਨਹੀਂ ਜਾਣਾ ਸੀ, ਉਹਨਾਂ ਨੇ ਉਹਨਾਂ ਨੇ ਇੱਧਰ ਨੂੰ ਮੁੜਨਾ ਸੀ। ਬਾਕੀ ਸਰਕਾਰ ਜਿਹਦੀ ਸਰਕਾਰ ਆ ਉਹਦਾ ਵਿਰੋਧ ਵੀ ਹੁੰਦਾ, ਤੇ ਉਹਨਾਂ ਦਾ ਵੀ ਕੁਝ ਵਿਰੋਧ ਹੈਗਾ। ਅੰਮ੍ਰਿਤਪਾਲ ਦੇ ਨਾਲ ਸਿੰਪਥੀ ਵੇਵ ਵੀ ਹੈਗੀ ਆ, ਤੇ ਬਾਕੀ ਰਹਿੰਦੀ ਖੁੰਦੀ ਇੱਕ ਜਿਹੜੀ ਵੇਵ ਦੀ ਵੋਟ ਹੁੰਦੀ ਆ, ਇੱਕ ਹਵਾ ਮਹਾਨ ਜਿਹੜੀ ਵੋਟ ਪੈਂਦੀ ਆ, ਉਹ ਵੋਟ ਵੀ ਕਿਤੇ ਨਾ ਕਿਤੇ ਮੈਂ ਕਿ ਦੇਖੋ ਲੋਕ ਓਪਨਲੀ ਤਾਂ ਘੱਟ ਬੋਲਦੇ ਆ ਉੱਥੇ, ਉਹ ਤਾਂ ਘੱਟ ਬੋਲਦੇ ਕਿਉਂਕਿ ਉਹਨਾਂ ਲੋਕਾਂ ਨੇ ਉਹਦੇ ਸੰਤਾਪ ਹੰਢਾਇਆ ਪਿਆ। ਪਰ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਕੀ ਆ ਲੋਕਾਂ ਦੇ ਅੰਦਰ ਰੋਸ ਸੀਗਾ, ਲੋਕਾਂ ਨੇ ਕੱਢਿਆ ਪੋਲਿੰਗ ਬੂਥ, ਜਿਵੇਂ ਤੁਸੀਂ ਕਈ ਪਿੰਡਾਂ 'ਚ ਉੱਥੇ ਪੋਲਿੰਗ ਬੂਥ ਨਹੀਂ ਲੱਗੇ, ਤਾਂ ਉਸ ਹਿਸਾਬ ਨਾਲ ਅੰਮ੍ਰਿਤਪਾਲ ਜਿਹੜਾ ਮੈਂ ਕਿ ਹੈਗੀ ਆ ਉਹਦੀ ਉੱਥੇ ਚੰਗੀ ਲੱਗਦੀ ਆ ਪੋਜੀਸ਼ਨ ਵੀ ਚੰਗੀ ਲੱਗਦੀ ਆ, ਪਰ ਫਾਈਟ ਕਲੋਜ਼ ਆ ਉੱਥੇ। ਇੱਕ ਮੈਂ ਕਿਹਾ ਇਹ ਨਹੀਂ ਕਹਿ ਸਕਦੇ ਵੀ ਫਰੀਦਕੋਟ ਵਾਲਾ ਕੰਮ ਹੋ ਜੂ।